ਆ ਦੇ ਅੱਗੇ ਗਰੀਬ ਦਾ ਜਿਹਦੇ ਕੋਲ ਨਹੀਂ ਵੀ ਜ਼ਮੀਨ ਹੈਗੀ ਉਹਦਾ ਔਰ ਘਬਰਾਉਣਾ ਨਹੀਂ। ਹੁਣ ਤੇ ਚਲੋ ਸੰਗਤ ਦਾ ਵੇਖੋ ਆਪ ਮੁਹਾਰੇ ਬਹੁਤ ਹੈ।
ਹਾਂਜੀ ਹਾਂਜੀ।
ਤੇ ਦਸ ਪੰਦਰਾਂ ਜਦੋਂ ਮੌਸਮ ਠੀਕ ਹੁੰਦਾ ਫਿਰ ਅਸੀਂ ਆਵਾਂਗੇ, ਤੇ ਜਿਹਦੀ ਜਿਹਦੀ ਵੀ ਲੋੜ ਹੋਈ, ਕੋਈ ਕੱਪੜਾ ਆ, ਕੋਈ ਕੰਬਲ ਚਾਹੀਦਾ, ਕੁਛ ਵੀ ਚਾਹੀਦਾ, ਅਸੀਂ ਉਹ ਵੀ ਲੋੜ ਆ ਤੁਹਾਡੀ ਹਰ ਤਰ੍ਹਾਂ ਦੀ ਪੂਰੀ ਕਰਾਂਗੇ।
ਹਾਂਜੀ
ਇਹ ਬਿਲਕੁਲ ਔਖੀ ਘੜੀ ਆ, ਸਾਰਾ ਇੱਕ ਬਸ ਜਿਹੜਾ ਰਲ ਕੇ ਕੱਢਣਾ ਆ ਸਮਾਂ।
ਹਾਂਜੀ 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 ਠੀਕ ਹੈ, ਠੀਕ।
ਜੇ ਤਾਂ ਕੋਈ ਮਕਾਨ ਗਰੀਬ ਦਾ ਕੋਈ ਖਰਾਬ ਹੋ ਗਿਆ, ਉਹਦੀ ਵੀ ਸਰਕਾਰ ਤੋਂ ਮਦਦ ਕਰਾਵਾਂਗੇ।
ਗੋਪੀ ਘਰ ਲੈ ਕੇ ਚੱਲੀਏ।
ਜੇ ਸਰਕਾਰ ਨਹੀਂ ਕਰੂ ਫਿਰ ਅਸੀਂ ਕਰਾਂਗੇ।
ਠੀਕ ਹੈ।
ਠੀਕ ਹੈ। ਮੀਡੀਆ ਠੀਕ ਹੈ। ਸਾਰੀਆਂ ਇੱਕ ਮੈਂ ਗੱਲ ਰੱਖਣੀ, ਮੈਂ ਰੱਖਣਾ ਆਪਣਾ ਗਰੀਬ ਲੋਕਾਂ ਦੀ।
ਰੱਖੋ ਰੱਖੋ
ਸਰ, ਇਦਾਂ ਕਿ ਵੇਖੋ, ਇੱਥੇ ਜਿਹੜੀਆਂ ਟਰਾਲੀਆਂ ਆ ਰਹੀਆਂ ਰਾਸ਼ਨ ਵਾਲੀਆਂ, ਸਾਰੇ ਲੈ ਰਹੇ ਆ ਨਾ, ਹਰੇਕ ਵਰਗ ਲੈ ਰਿਹਾ ਹਨਾ, ਭਾਵੇਂ ਅਮੀਰ ਹੈ ਭਾਵੇਂ ਗਰੀਬ, ਹਰ ਵਰਗ ਲੈ ਰਿਹਾ।
ਹਰ ਇੱਕ ਵਾਰ।
ਇੱਥੇ ਗਰੀਬ ਦੀ ਕੋਈ ਵੀਡੀਓ ਬਣਾ ਕੇ ਵਾਇਰਲ ਕੀਤੀ ਜਾ ਰਹੀ ਆ ਕਿ ਇਹ ਦੋ ਦੋ ਤਿੰਨ ਤਿੰਨ ਬੈਗ ਲਈ ਜਾਂਦੇ ਨੇ ਰਾਸ਼ਨ ਦੇ, ਹਨਾ। ਵੇਖੋ, ਜੇ ਜੇ ਬੰਦਾ ਇੱਕ ਮਜ਼ਦੂਰ ਆ, ਉਹ ਤਿੰਨ ਸੌ ਰੁਪਏ ਦਿਹਾੜੀ ਲੈ ਰਿਹਾ, ਉਹ ਹਰ ਰੋਜ਼ ਜਾਂਦਾ ਸੀ, ਆਪਣਾ ਘਰ ਦਾ ਹਨਾ ਗੁਜ਼ਾਰਾ ਕਰਦਾ ਸੀ।
ਔਖਾ ਔਖਾ ਹੈ ਬਹੁਤ।
ਹੁਣ ਉਹ ਘਰ ਬੈਠਾ ਵਿਹਲਾ ਹਨਾ, ਉਹ ਕਿਵੇਂ ਆਪਣਾ ਗੁਜ਼ਾਰਾ ਕਰ ਸਕਦਾ ਕਰੇ? ਜੇ ਉਹ ਲੈ ਰਿਹਾ ਨਾ ਦੋ ਤਿੰਨ ਬੈਗ ਮਤਲਬ ਲੈ ਲਏ ਉਹਨੇ, ਤੇ ਏਡੀ ਕੋਈ ਐਡਾ ਨਹੀਂ ਕੋਈ।
ਕੋਈ ਕੋਈ ਦੇਖੋ, ਮੈਂ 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 ਗੱਲ ਦੱਸਦਾ ਗੱਲ ਹਰ ਬੰਦੇ ਹਰ ਬੰਦੇ ਇੱਕ ਭੈਣ ਮੇਰੇ, ਇੱਕ ਮਿੰਟ ਭੈਣ ਮੇਰੇ, ਬਹੁਤ ਵਧੀਆ ਗੱਲ ਕੀਤੀ ਆ।
ਹਾਂਜੀ
ਹਰ ਕਿਸੇ ਦੀ ਸੋਚ ਆਪੋ ਆਪਣੀ ਆ, ਆਪਣਾ ਹੀ ਕੈਮਰਾ ਜਿਹੜਾ ਕੁਝ ਮਰਜ਼ੀ ਕਰੀ ਜਾਂਦਾ, ਆਪਾਂ ਨੂੰ ਕਹਿ ਨਹੀਂ ਸਕਦੇ ਕੁਝ, ਕਿੰਨੇ ਪਾਈ ਕਿੰਨੇ ਨਹੀਂ ਪਾਈ।
ਓਏ ਇੱਧਰ ਆ।
ਤੁਸੀਂ ਇਹ ਨਹੀਂ ਰੁਕਣ ਦੇਣਾ, ਇਹ ਤੇ ਹੜ ਤੁਰੇ ਹੀ ਆਉਣ ਡਿਆ ਨਾ ਗੱਲ ਇਹਨਾਂ ਉਹਨੂੰ ਛੱਡੋ ਤੁਸੀਂ।
ਇਹ ਤੇ ਆਉਂਦੇ ਆ।
ਹਰ ਤਰ੍ਹਾਂ ਦੇ ਲੋਕ ਇੱਥੇ ਹੁੰਦੇ ਆ, ਆਪਾਂ ਉਹਨਾਂ ਨੂੰ ਨਹੀਂ ਵੇਖਣਾ, ਆਪਾਂ ਚੰਗਿਆਂ ਨੂੰ ਵੇਖਣਾ।
ਹੂੰ ਬਿਲਕੁਲ ਬਿਲਕੁਲ।
ਆਪਾਂ ਕੋਈ ਗੱਲ ਨਹੀਂ, ਜੇ ਕਿਸੇ ਨੇ ਪਾਤੀ ਉਹਨੂੰ ਮੁਬਾਰਕ, ਕੋਈ ਮਾੜਾ ਚੰਗਾ ਕਰਦਾ ਉਹਦੀ ਕੋਈ ਗੱਲ ਨਹੀਂ,
ਮਾੜੇ ਸਾਈਡ ਤੇ ਗੱਲ ਕਰੀ।
ਇੱਥੇ ਜ਼ਿਮੀਂਦਾਰ ਸਾਡੀ ਹੈਲਪ ਵੀ ਕੀਤੀ ਜੇ, ਕਿਉਂਕਿ ਆਪਣੇ ਜਨਰੇਟਰ ਲਾ ਕੇ ਉਹਨਾਂ ਨੇ ਸਾਡੇ ਆਪ ਟੈਂਕੀਆਂ ਭਰ ਕੀਤੀਆਂ।
ਬਹੁਤ ਕਰਦੇ। ਆਪਣਾ ਮੇਰੇ ਵੀਰ ਆਪਣਾ ਨੌ ਮਾਸ ਦਾ ਰਿਸ਼ਤਾ ਆ, ਆਪਾਂ ਇਹ ਮੁਸ਼ਕਲ ਦੀ ਘੜੀ ਚੋਂ ਸਾਰੇ ਇਕੱਠੇ ਹੋ ਕੇ ਨਿਕਲਣਾ।
ਬਿਲਕੁਲ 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 ਜੀ, ਬਿਲਕੁਲ
ਜੇ ਕੋਈ ਗਲਤ ਵੀਡੀਓ ਪਾਉਂਦਾ ਉਹਦੇ ਮਗਰ ਨਹੀਂ ਲੱਗਣਾ, ਹਰ ਤਰ੍ਹਾਂ ਦੇ ਲੋਕ ਆ।
ਆਹੋ, ਪਾਉਂਦੇ ਨੇ ਕਈ, ਪਾਉਂਦੇ ਨੇ ਕਈਆਂ ਨੇ ਪਾਈਆਂ ਨੇ।
ਔਰ ਔਰ ਮੈਂ ਬਸ ਇਹੀ ਕਹੂੰਗਾ ਵੀ ਇਹ ਔਖੀ ਘੜੀ, ਜਿੱਦਾਂ ਆਪਾਂ ਦੁੱਖ 'ਚ ਆਪਾਂ ਇੱਕ ਦੂਜੇ ਦਾ ਸਾਥ ਦਿੰਦੇ ਨਾ, ਆਪਾਂ ਹੁਣ ਵੀ ਇਦਾਂ ਹੀ ਰਹਿਣਾ, ਭਾਈਚਾਰਾ ਵੀ ਬਣਾ ਕੇ ਰੱਖਣਾ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਸਾਰੇ ਪਿੰਡ ਨੇ ਬਗੈਰ ਕਿਸੇ ਜਾਤ ਧਰਮ ਵਰਗ ਤੋਂ ਇਕੱਠੇ ਹੋ ਕੇ ਇਹਦਾ ਮੁਕਾਬਲਾ ਕਰਨਾ ਹੈ।
ਬਿਲਕੁਲ ਜੀ, ਬਿਲਕੁਲ।
ਤੇ ਜੋ ਤੁਸੀਂ ਸਾਰੇ ਪਿੰਡ ਵਾਲੇ ਫੈਸਲਾ ਬਹਿ ਕੇ ਕਰੋਗੇ, ਆ ਮਨੁੱਖ ਦਾ ਆ, ਕਿਸੇ ਗੁਰੂ ਘਰ ਬਹਿ ਜਾਓ, ਕਿਤੇ ਬਹਿ ਜਾਓ ਵੀ ਭਾਈ ਆਹ ਬੰਦਿਆਂ ਨੂੰ ਲੋੜ ਆ।
ਹਾਂਜੀ ਹਾਂਜੀ
ਮੇਰੀ ਗੱਲ ਬੇਨਤੀ ਮੇਰੀ ਸੁਣ ਲਓ, ਕਿਉਂਕਿ ਮੈਨੂੰ ਨਹੀਂ ਪਤਾ, ਤੁਸੀਂ ਪਿੰਡ 'ਚ ਨਹੀਂ ਤੇ ਤੁਹਾਨੂੰ ਪਤਾ।
ਸੁ- ਸੁਣ ਲਿਆ ਜੀ, ਪਤਾ ਜੀ।
ਜੋ ਤੁਸੀਂ ਫੈਸਲਾ ਕਰ ਦੋਗੇ ਅਸੀਂ ਉਹਨੂੰ ਇਨ ਬਿਨ ਲਾਗੂ ਕਰਦਾ।
ਸਰ ਇੱਕ ਬੇਨਤੀ ਹੈ
ਬਾਕੀ ਬਾਕੀ ਜਿਹੜਾ ਜਿਹੜਾ ਮੁਆਵਜ਼ਾ ਆ ਜਾਂ ਜਿਹੜੇ ਕੋਈ ਹੋਰ ਗ੍ਰਾਂਟ ਆ, ਉਹ ਸਾਡੀ ਲੜਾਈ ਸਰਕਾਰਾਂ ਨਾਲ ਆ, ਉਹ ਅਸੀਂ ਵੱਖਰੀ ਲੜਾਂਗੇ।
ਸਰ, ਇੱਥੇ ਜਿਹੜੇ ਘਰ ਟੁੱਟੇ ਆ ਨਾ, ਭੱਜੇ, ਜਿਨ੍ਹਾਂ ਦਾ ਮਤਲਬ ਬਹਿ ਗਏ ਨੇ, ਜਿਹਨਾਂ ਜਿਹਨਾਂ ਨੂੰ ਨੁਕਸਾਨ ਹੋਇਆ ਵਾ, ਉਹ ਤੁਸੀਂ ਦੁਬਾਰਾ ਜਦੋਂ ਆਓਗੇ ਨਾ, ਅਸੀਂ ਤੁਹਾਨੂੰ ਸਾਰਾ ਉਹ ਮੌਕਾ ਦਿਖਾਵਾਂਗੇ।
ਨਹੀਂ ਬਿਲਕੁਲ ਨਹੀਂ ਨਹੀਂ ਬਣਾਓ, ਮੌਕਾ ਹੀ ਨਹੀਂ ਵੇਖਣਾ, ਉਹਨਾਂ ਨੇ ਬਣਾਉਣਾ ਆ।
ਸਰ, ਇੱਕ ਮਿੰਟ, ਇੱਕ ਬੇਨਤੀ ਹੈ।
ਹਾਂ ਜੀ ਜੀ,
ਵੇਖੋ, ਜ਼ਿਮੀਂਦਾਰ ਦਾ ਸਰ ਬਹੁਤ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਲੋੜ ਵੱਧ ਨੁਕਸਾਨ ਹੋ ਗਿਆ ਵਾ।
ਹਾਂ ਉਹਦਾ ਵੀ ਹੋਇਆ ਬਿਲਕੁਲ,
ਪਰ ਜਿਹੜੇ ਸਾਡੇ ਮਜ਼ਦੂਰ ਭਰਾ ਬੈਠੇ ਨੇ ਘਰਾਂ 'ਚ, ਹਾਂਜੀ, ਉਹੋ ਹੀ ਲਿਆਉਣਾ ਸੀ, ਉਹੋ ਹੀ ਖਾਣਾ ਸੀ।
ਉਹਦਾ ਵੀ ਬਹੁਤ ਆ, ਉਹਦਾ ਉਹ ਤਾਂ ਤਾਜ਼ੀ ਕਮਾਉਣ ਤਾਜ਼ੀ ਖਾਣ ਵਾਲਾ ਆ।
ਪਰ ਜੇ ਪੰਜਾਬ ਸਰਕਾਰ ਤੇ ਤੁਹਾਡੀ, ਵੇਖੋ, ਤੁਸੀਂ ਸਾਡੇ ਹਲਕੇ ਦੇ ਨੁਮਾਇੰਦੇ ਜੇ, ਸਤਿਕਾਰਯੋਗ ਜੇ, ਪਰ ਤੁਸੀਂ ਉਹਨਾਂ ਵੀ ਭਾਈਚਾਰਿਆਂ ਦਾ ਪੂਰਾ ਦਿਲ ਤੋਂ ਖਿਆਲ ਰੱਖਣਾ ਜੀ।
ਦੇ ਰਹੇ ਦੇ ਰਹੇ।
ਮੈਂ ਨਹੀਂ, ਜਿਹੜੀ ਮੈਂ ਗੱਲ ਕੀਤੀ ਆ, ਇੱਕ ਮਿੰਟ, ਨਹੀਂ ਜਿਹੜੀ ਮੈਂ ਗੱਲ ਕੀਤੀ ਉਹਦੇ ਕੀਤਾ।
ਹਾਂਜੀ ਹਾਂਜੀ
ਨਹੀਂ ਨਹੀਂ, ਹਰ ਵਰਗ ਦੀ, ਹਰ
ਸਭ ਦੇ ਵਾਸਤੇ ਕਰ, ਹਰ ਵਰਗ
ਹਰ ਵਰਗ
ਵਰਗ ਦੀ ਗੱਲ
ਦੀ ਤਾਂ ਗੱਲ
ਦਾ ਖਿਆਲ ਰੱਖਣਾ।
ਕੀਤੀ, ਹਰ ਵਰਗ ਦੀ
ਮੈਂ
ਕਰ ਦਿੱਤੀ ਉਹਨਾਂ ਨੇ, ਹਰ
ਗੱਲ।
ਮੈਂ ਤੁਹਾਨੂੰ ਹਰ ਵਰਗ ਦੀ ਗੱਲ ਕਹਿ ਰਿਹਾ ਵੀ
ਵਰਗ ਦੀ ਕਰ ਦਿੱਤੀ ਹੈ ਉਹਨਾਂ,
ਹਾਂਜੀ
ਤੁਸੀਂ ਬੇਫਿਕਰ ਰਹੋ,
ਹਰ ਵਰਗ ਦੀ ਕੀਤੀ ਹੈ।
ਹਾਂਜੀ,
ਉਹਨਾਂ ਨੂੰ ਪਹਿਲ ਹੋ, ਗੱਲ ਇੱਕ ਸਮਝੋ, ਠੀਕ ਹੈ?
ਠੀਕ ਆ, ਧੰਨਵਾਦ ਜੀ, ਧੰਨਵਾਦ ਜੀ।
ਅਸੀਂ ਸਾਰਿਆਂ ਨੂੰ ਸਮਝਾਵਾਂਗੇ।
ਹਾਂਜੀ,
ਦੇਖੋ, ਅੱਜ ਪੈਲੀ 'ਚ ਕੁਝ ਉੱਗੂਗਾ ਤੇ ਸਾਡਾ ਇਹ ਗੇੜਾ ਆਉਣਾ
ਆਉਣਾ ਵਾ। ਹਾਂਜੀ ਹਾਂਜੀ ਹਾਂਜੀ, ਉਹ ਤੇ ਬਹੁਤ ਜ਼ਿਆਦਾ ਨੁਕਸਾਨ ਆ ਕੇ।
ਸਾਰਿਆਂ ਨੂੰ, ਗੇੜਾ ਸਾਰਿਆਂ ਨੂੰ। ਵੇਖੋ, ਹਰ ਕੋਈ, ਅੱਜ ਮੈਂ ਤੁਹਾਨੂੰ ਦੱਸਾਂ, ਵੇਖਣ ਨੂੰ ਲੱਗਦਾ ਹੁੰਦਾ ਬੜਾ ਵੱਡਾ ਆ, ਉਹ ਉਨੇ ਵੱਡੇ ਕਰਜ਼ੇ ਥੱਲੇ ਡੁੱਬੇ ਆ ਸਾਰੇ।
ਹਾਂਜੀ,
ਐਸ ਅੱਜ ਅੱਜ ਹਾਲਾਤ ਇਦਾਂ ਹੀ ਆ ਵੀ ਕੋਈ ਬਹੁਤ ਘਰ ਹੋਣਗੇ ਘੱਟ ਜਿੱਦਾਂ ਸਿਰ ਤੇ ਕਰਜ਼ਾ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਗਰੀਬ ਦੀ ਵੀ ਹਾਲਤ ਨਹੀਂ, ਮੈਂ ਨਾ ਗਰੀਬ ਦਾ ਵੀ ਉਹ ਹਾਲ ਹੈ ਤੇ ਅਮੀਰ ਦਾ ਵੀ ਉਹ ਹਾਲ ਆ,
ਚਲੋ ਬਣਦਾ ਹੱਕ ਜਿਹੜਾ ਉਹ ਗਰੀਬ ਨੂੰ ਮਿਲਣਾ ਚਾਹੀਦਾ ਸਰ, ਮੈਂ ਇਹ ਗੱਲ ਮੰਨਦਾ। ਹਾਂਜੀ,
ਕਿਸਾਨ ਦਾ ਵੀ ਨੁਕਸਾਨ ਤੇ ਨਾਲ ਮਜ਼ਦੂਰ ਦਾ ਵੀ।
ਗਰੀਬ ਮਜ਼ਦੂਰ ਦਾ ਵੀ।
ਜੇ ਕਿਸਾਨ ਭੁੱਖਾ ਤੇ ਮਜ਼ਦੂਰ ਭੁੱਖਾ ਹੋਊਗਾ।
ਮਜ਼ਦੂਰ ਦਾ ਨੁਕਸਾਨ ਆ ਭਾਜੀ, ਗੱਲ ਕਰਿਓ।
ਆਪਾਂ ਇੱਕ ਗੱਲ ਸਮਝੋ ਵੀ ਕਿਸੇ ਦੀ ਵੀਡੀਓ ਤੇ ਗੱਲ ਨਹੀਂ ਕਰਨੀ। ਇੱਕ ਮਿੰਟ ਯਾਰ, ਕਿਸੇ ਦੀ ਵੀਡੀਓ ਤੇ ਤੁਸੀਂ ਪਰਵਾਹ ਨਹੀਂ ਕਰਨੀ ਕੌਣ ਕੀ ਕਹਿ ਰਿਹਾ, ਕਿਸੇ ਵਰਗ ਲਈ ਕੀ ਕਹਿ ਰਿਹਾ। ਤੁਸੀਂ ਆਪਣਾ ਏਕਤਾ ਐ ਬਣਾ ਕੇ ਰੱਖਣਾ ਹੈ।
ਸਾਡਾ ਸਰ ਏਕਤਾ ਹੋ ਜਾਏ ਕੋਈ ਨਹੀਂ।
ਉਹਨਾਂ ਨੂੰ ਇੱਕੋ ਕਹਿਣੀ ਵੀ ਭਾਈ ਤੁਹਾਡੇ ਪਿੰਡ ਦਾ ਮਸਲਾ ਉਹ ਤੁਸੀਂ ਜਾਣੋ, ਸਾਡਾ ਕੋਈ ਮਸਲਾ ਨਹੀਂ, ਅਸੀਂ ਠੀਕ ਹੈ।
ਧੰਨਵਾਦ ਜੀ।
ਕਾਰਨ ਕਿ ਇਸ ਵੇਲੇ ਤਕਲੀਫ ਚੋਂ ਨਿਕਲਣਾ, ਇਕੱਠੇ ਹੋ ਕੇ ਨਿਕਲਣਾ ਹੈ, ਠੀਕ ਹੈ?
ਹਾਂਜੀ, ਤਕਲੀਫ ਚ ਨਿਕਲਣਾ ਜੀ। ਠੀਕ ਠੀਕ ਹੈ ਜੀ।
ਕੋਈ ਗੱਲ ਨਹੀਂ, ਇਹ 'ਚ ਮੈਂ
ਬਾਕੀ ਤੁਹਾਡਾ ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਸੀਂ ਸਾਡਾ ਹੀ ਸਾਰ ਲੈਣ ਆਏ ਹੋ।
ਇਹ ਕੰਮ ਤੇ ਸਾਰਿਆਂ ਵਾਸਤੇ ਹੋ ਗਿਆ, ਮਜ਼ਦੂਰ ਹੋਇਆ, ਜ਼ਿਮੀਂਦਾਰ ਹੋਇਆ, ਸਾਰਿਆਂ ਵਾਸਤੇ ਹੀ ਇਹ ਕੰਮ ਹੋ ਗਿਆ।
ਮੈਂ ਨਾ ਤਕਲੀਫ ਸਾਰਿਆਂ ਨੂੰ ਹੀ ਆ,
ਸਾਰਿਆਂ
ਹਾਂਜੀ ਹਾਂਜੀ,
ਜਿੰਨੀ ਜਿੰਨੀ ਕਿਸੇ
ਨੂੰ ਸਾਰਿਆਂ ਨੂੰ ਜੀ
ਸਾਰਿਆਂ ਨੂੰ,
ਦਾ ਹੈਗਾ ਉਨੀ ਉਨੀ ਤਕਲੀਫ ਆ।
ਸਭ ਨੂੰ।
ਦੇਖੋ, ਜੇ ਕੋਈ ਨੁਕਸਾਨ ਮਕਾਨ ਦਾ ਹੁੰਦਾ ਨਾ ਗਰੀਬ ਦਾ, ਬਹੁਤ ਵੱਡੀ ਗੱਲ ਹੈ, ਔਖਾ ਹੈ।
ਹਾਂਜੀ ਹਾਂਜੀ।
ਤੇ ਜੇ ਕਿਸੇ ਦਾ ਬਣਿਆ ਪੱਕਾ ਮਕਾਨ ਵੀ ਬਹਿ ਗਿਆ, ਉਹਦੇ ਲਈ ਵੀ ਤਕਲੀਫ ਆ।
ਬੜੀ ਮੁਸ਼ਕਿਲ ਹੋ ਗਈ, ਕੋਈ ਗੱਲ ਨਹੀਂ ਕੋਈ ਹੋ ਗਈ।
ਉਹ ਮਕਾਨ ਮਕਾਨ ਬੰਦਾ ਕਿਸ਼ਤਾਂ 'ਚ,
ਹਾਂਜੀ
ਹੂੰ।
ਪਹਿਲੀ ਬੰਦਾ ਕਮੇਟੀ ਚੁੱਕਦਾ ਨਹੀਂ ਆ ਭਰਦਾ, ਫਿਰ ਛੱਤ ਤੇ ਖੜਦਾ ਦੂਜੀ ਕਮੇਟੀ 'ਚ।
ਹਾਂਜੀ,
ਇੱਕ ਇੱਕ ਮਕਾਨ ਨੂੰ ਬਣਾਉਂਦੇ ਆ ਪੰਜ ਪੰਜ ਸਾਲ ਲੱਗਦੇ ਆ। ਉਹ ਜਿਹੜੀ ਕੋਠੀ ਰੁੜੀ ਹੈ ਨਾ ਝੋਨੇ ਵਾਲਾ, ਗਿਆਰਾਂ ਸਾਲਾਂ 'ਚ ਬਣੀ।
ਹਾਂਜੀ ਹਾਂਜੀ, ਹਾਂਜੀ।
ਹਾਂਜੀ ਹਾਂਜੀ,
ਹੁਣ ਗਿਆਰਾਂ ਸਾਲਾਂ ਦੀ ਕਮਾਈ ਉਹਨੇ ਉਹਦੇ ਤੇ ਲਾਈ ਆ।
ਲਾਈ ਲਾਈ,
ਲਾਈ ਲਾਈ।
ਭਾਵੇਂ ਵੇਖਣ ਨੂੰ ਪਰ ਮੈਂ ਮੈਂ ਤਾਂ ਕਹਿ ਮੈਂ ਕਹਿ ਦਿੱਤਾ, ਤੁਹਾਨੂੰ ਮੈਂ ਗੱਲ ਦੱਸਤੀ ਵੀ ਇੱਕ ਕੋਠੇ ਦਾ ਵੀ ਉਹ ਹਾਲ ਹੈ ਤੇ ਕੋਠੀ ਵਾਲੇ ਦਾ ਵੀ ਉਹ ਹਾਲ ਹੈ।
ਤੇ ਆਹ ਸਾਡੇ ਵੀ ਇਸ ਤਰ੍ਹਾਂ ਹੀ ਆ ਸਰ, ਵੇਖੋ ਬਣਦੇ ਆ ਮਕਾਨ। ਹਾਂਜੀ ਹਾਂਜੀ
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ,
ਪਰ ਇਹ ਵੀ ਆਪਾਂ ਪੂਰਾ ਖਿਆਲ ਰੱਖਾਂਗੇ, ਉਹਦੀ ਫਿਕਰ ਨਾ ਕਰੋ। ਹਰ ਵਰਗ ਦਾ,
ਨਹੀਂ, ਕਿਸਾਨ ਦਾ ਵੀ ਹਰ ਭਰਪਾਈ ਕਰੋ, ਕਿਉਂਕਿ ਇਹਨਾਂ ਅੱਗੇ ਕਣਕਾਂ ਵੀ ਬੀਜਣੀਆਂ, ਬੀਜ ਵਾਸਤੇ, ਖਾਦਾਂ ਵਾਸਤੇ ਵੀ।
ਇਹਨਾਂ ਦੀ ਵੀ ਕਰੋ, ਮਜ਼ਦੂਰਾਂ ਦੀ ਵੀ ਕਰੋ।
ਕਿਸਾਨ ਦਾ ਵੀ ਪੂਰਾ ਸਹਿਯੋਗ ਦਿਓ ਤੇ ਗਰੀਬ ਦਾ ਵੀ, ਹਰ
ਸਾਰਿਆਂ ਦਾ,
ਗਰੀਬ
ਵਰਗ
ਗਰੀਬ ਦਾ ਵੀ ਸਾਰਿਆਂ
ਮਜ਼ਦੂਰ ਬੰਦੇ ਦਾ।
ਦਾ ਪੂਰਾ ਸਾਥ ਦਿਓ।
ਸੋ ਤੁਸੀਂ ਸਾਰੇ ਪਿਆਰ ਨਾਲ ਰਹੋ ਸਾਰੇ,
ਸਰਕਾਰਾਂ ਦਾ ਇਹ ਫਰਜ਼ ਬਣਦਾ।
ਧੰਨਵਾਦ ਜੀ।
ਹਾਂਜੀ ਹਾਂਜੀ।
ਕੋਈ ਵੀਡੀਓ ਉਹ ਜੀ ਪਾਉਂਦਾ ਉਹਦੀ ਪਰਵਾਹ ਨਾ ਕਰਿਆ ਕਰੋ।
ਨਹੀਂ ਨਹੀਂ, ਮੈਂ ਤੁਹਾਨੂੰ ਪਹਿਲਾਂ ਕਹਿ ਤਾ ਕਿ ਸਾਡੇ ਜ਼ਿਮੀਂਦਾਰ ਨੇ ਸਾਡਾ ਸਾਥ ਦਿੱਤਾ, ਸਾਡੀਆਂ ਟੈਂਕੀਆਂ ਭਰ ਭਰ ਦਿੱਤੀਆਂ। ਜਿਹੜੀ ਗੱਲ ਸੁਲਾਉਣ ਵਾਲੀ ਸੁਲਾਵਾਂਗੇ ਆਪਾਂ।
ਮੈਂ ਕਹਿੰਦਾ ਵੀ ਜਿਹੜਾ ਜਿਹੜਾ ਗਲਤ ਵੀਡੀਓ ਪਾਉਂਦਾ ਉਹਦੀ ਪਰਵਾਹ ਨਾ ਕਰੋ, ਉਹਨੂੰ ਉਹਨੂੰ ਦਰਾਫਤ ਕਰ ਲਿਆ ਕਰੋ ਵੀ ਕੀ ਵਾਕਿਆ ਇਹੋ ਜਿਹੀ ਹੋਊਗੀ।
ਹਾਂਜੀ ਹਾਂਜੀ ਹਾਂਜੀ।